ਲਓ ਜੀ, ਵੀਡੀਓ ਦੇਖਿਓ, ਬੜਾ ਖਾਸ ਹੈ ਜੀ। ਆਹ ਦੇਖ ਸਕਦੇ ਜੀ, ਹਰੀਸ਼ ਚੌਹਾਨ ਸਿਲਾਈ ਮਸ਼ੀਨ ਵਾ ਗੈਸ ਚੁੱਲ੍ਹਾ ਰਿਪੇਅਰ ਜੀ। ਇਹ ਵੀਡੀਓ ਅਸੀਂ ਇਸ ਕਰਕੇ ਬਣਾ ਰਹੇ ਹਾਂ ਤਾਂ ਜੋ ਸਾਰੇ ਰੋਪੜ ਵਾਸੀਆਂ ਨੂੰ ਆਸਾਨੀ ਹੋ ਜਾਵੇ। ਜੇਕਰ ਤੁਹਾਡਾ ਗੈਸ ਚੁੱਲ੍ਹਾ ਕਦੀ ਖਰਾਬ ਹੋ ਜਾਵੇ ਜਾਂ ਸਿਲਾਈ ਮਸ਼ੀਨ ਖਰਾਬ ਹੋ ਜਾਵੇ, ਤਾਂ ਤੁਸੀਂ ਆਹ ਨੰਬਰ ਦਿੱਤਾ ਹੈ ਜੀ, ਛੇ ਦੋ ਅੱਠ ਚਾਰ ਛੇ ਅੱਠ ਨੌਂ ਪੰਜ ਸੱਤ ਅੱਠ। ਇਸ ਨੰਬਰ ਤੇ ਕੰਟੈਕਟ ਕਰਕੇ ਹਰੀਸ਼ ਚੌਹਾਨ ਨੂੰ ਤੁਸੀਂ ਬੁਲਾ ਸਕਦੇ ਹੋ ਜੀ। ਵੀਡੀਓ ਬੜਾ ਕੰਮ ਦਾ ਜੀ, ਇਹਨਾਂ ਦੇ ਲਈ ਵੀ ਬੜਾ ਕੰਮ ਦਾ, ਇਹਨਾਂ ਨੂੰ ਕਸਟਮਰ ਮਿਲਣਗੇ ਤੇ ਤੁਹਾਡੇ ਲਈ ਬੜਾ ਕੰਮ ਦਾ ਕਿ ਕਈ ਵਾਰੀ ਕੰਮ ਅੜ ਜਾਂਦਾ ਜੀ, ਗੈਸ ਦਾ ਚੁੱਲ੍ਹਾ ਚੱਕ ਕੇ ਲੈ ਕੇ ਜਾਣਾ ਪੈਂਦਾ ਦੁਕਾਨ ਤੇ, ਹੱਟੀ ਤੇ ਜੀ, ਔਰ ਉੱਥੇ ਤੱਕ ਜਾਣ ਦੀ ਸੁਵਿਧਾ ਨਹੀਂ ਬਣਦੀ, ਪਾਰਕਿੰਗ ਦੀ ਪ੍ਰੋਬਲਮ ਹੈ। ਆ ਹਰੀਸ਼ ਜੀ ਪਹੁੰਚ ਜਾਣਗੇ ਤੁਹਾਡੇ ਘਰ ਜੀ। ਆ ਕਰਦੇ ਆ ਜੀ ਗੱਲ ਜੀ। ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ ਹੈ?
ठीक है जी सर।
ਰੋਪੜ 'ਚ ਕਿੰਨੀ ਦੇਰ ਹੋ ਗਈ ਕੰਮ ਕਰਦਿਆਂ ਨੂੰ?
मैं पंद्रह साल हो गया।
ਪੰਦਰਾਂ ਸਾਲ ਤੋਂ ਰੋਪੜ 'ਚ ਰਹਿ ਰਹੇ ਤੁਸੀਂ, ਫਿਰ ਤਾਂ ਬੱਚਾ ਬੱਚਾ ਜਾਣੂ ਹੋਊਗਾ, ਗਲੀ ਮੁਹੱਲੇ ਸਾਰੇ ਜਾਣੂ ਹੋਣਗੇ ਜੀ।
हाँ जी। हाँ जी, हाँ जी, सब जानते, सब जानते।
ਕੋਈ ਮੁਹੱਲੇ ਮੁਹੱਲਿਆਂ ਦੇ ਨਾਂ ਪਤਾ ਜੀ, ਕਿੱਥੇ ਕਿੱਥੇ ਜਾਂਦੇ ਆਪਾਂ?
मैं जाता हूँ इधर, ये, ये पूरा शहर घूमता हूँ मैं।
ਸਾਰਾ ਸ਼ਹਿਰ, ਕਿਹੜੇ ਕਿਹੜੇ ਮੁਹੱਲੇ ਜਾਂਦੇ ਆ?
मैं जाता हूँ इधर खैराबाद हो गया और रंगीलपुर हो गया इधर और मियाँपुर तक।
ਹੂੰ ਅੱਛਾ, ਪਿੰਡਾਂ ਤੱਕ ਵੀ ਜਾਂਦੇ ਆ? ਮੀਆਂਪੁਰ ਤੱਕ ਵੀ ਜਾਂਦੇ ਆ।
और
ਰੋਪੜ ਸ਼ਹਿਰ ਦੇ ਮੁਹੱਲਿਆਂ 'ਚ ਕਿੱਥੇ ਕਿੱਥੇ ਜਾਂਦੇ ਆ?
रोपड़ शहर पूरा मोहल्ला है, मोनी मोहल्ला है और आ, माता रानी मोहल्ला है और जैन मोहल्ला है, बड़ी हवेली है और लहसरा मंदिर, सब पूरा जाता हूँ।
ਹੂੰ ਹੂੰ ਅੱਛਾ, ਹੂੰ ਲਓ ਜੀ, ਸਾਰੇ ਸ਼ਹਿਰ 'ਚ ਜਾਂਦੇ, ਪਿੰਡਾਂ 'ਚ ਵੀ ਜਾਂਦੇ। ਹਰੀਸ਼ ਜੀ, ਹਰੀਸ਼ ਚੌਹਾਨ ਜੀ ਸਾਰਾ ਦਿਨ ਸਾਈਕਲ ਤੇ ਘੁੰਮਦੇ ਆ ਜੀ। ਤੁਹਾਨੂੰ ਜਦੋਂ ਵੀ ਸਮੱਸਿਆ ਹੋਵੇ ਨਾ ਜੀ ਚੁੱਲ੍ਹੇ ਦੀ ਜਾਂ ਚੁੱਲ੍ਹਾ, ਗੈਸ ਚੁੱਲ੍ਹਾ ਜਾਂ ਫਿਰ ਤੁਸੀਂ ਸਿਲਾਈ ਮਸ਼ੀਨ ਠੀਕ ਕਰਾਣੀ ਹੋਵੇ, ਤਾਂ ਸਿੱਧਾ ਤੁਸੀਂ ਇਹਨਾਂ ਨੂੰ ਟੈਲੀਫੋਨ ਨੰਬਰ ਤੇ ਇਸ ਤੇ ਸੰਪਰਕ ਕਰਨਾ। ਹਰੀਸ਼ ਜੀ, ਨੰਬਰ ਦੱਸੋ ਜੀ ਆਪਣਾ ਜੀ।
बासठ चौरासी अड़सठ पंचानवे अठहत्तर है।
ਅੱਛਾ, ਫਿਰ ਦੁਬਾਰਾ ਦੱਸੋ।
बासठ चौरासी अड़सठ पंचानवे अठहत्तर।
ਹਾਂਜੀ, ਆਹ ਦੇਖੋ ਜੀ, ਛੇ ਦੋ ਅੱਠ ਚਾਰ ਛੇ ਅੱਠ ਨੌਂ ਪੰਜ ਸੱਤ ਅੱਠ ਜੀ। ਆਹ ਦੇਖੋ, ਕਰਦੇ ਕੀ ਕੁਛ ਰਿਪੇਅਰ ਕਰਦੇ ਤੁਸੀਂ?
मैं सिर्फ गे, गैस चूल्हा सिलाई मशीन ही रिपेयर करता हूँ।
ਅੱਛਾ, ਆਹ ਕੁਛ ਲਿਖਿਆ ਹੋਇਆ, ਅੰਬਰੇਲਾ ਛੋਟੀ ਸਿਲਾਈ ਮਸ਼ੀਨ व ਇੰਟਰਲੌਕ का काम किया जाता है।
हाँ, ये ये किया जाता है। ये अम्ब्रेला मशीन बड़ी मशीन है, मोटर वाली, ये बनाते हैं।
ਅੱਛਾ, ਇਹ ਬਣਾਉਂਦੇ ਤੁਸੀਂ, ਠੀਕ ਕਰ ਦਿੰਦੇ ਹੋ ਉਸ ਨੂੰ।
हाँ, आज अब अम्ब्रेला मशीन बनाते हैं और छोटी मशीन और गैस चूल्हा रिपेयर।
ਅੱਛਾ, ਆਹ ਸਮਾਨ ਦੇਖਦੇ ਆ ਜੀ ਇਹਨਾਂ ਦੇ, ਇਹਨਾਂ ਦਾ ਜਿਹੜਾ ਟੂਲ ਬਾਕਸ ਦੇਖਦੇ ਆ ਜੀ। ਆਹ ਦੇਖੋ ਜੀ ਟੂਲ ਬਾਕਸ, ਆਹ ਟੂਲ ਬਾਕਸ ਬੜਾ ਕੰਮ ਦਾ ਹੈ ਜੀ, ਬਹੁਤ ਕੁਝ ਰੱਖਿਆ ਹੋਇਆ। ਲਓ, ਕਮਾਲ ਦੀ ਗੱਲ ਹੈ ਚੌਹਾਨ ਸਾਹਿਬ, ਹੈਂ ਦਿਖਾਇਓ ਕਿਆ ਕੁਝ ਰੱਖਿਆ ਹੋਇਆ ਜੀ। ਆਹ ਡੱਬੀ 'ਚ ਪੇਚ ਪੂਚ ਰੱਖੇ ਆ, ਆ ਸਾਰੇ ਪੇਚ ਰੱਖੇ ਜੀ।
आपको पे
ਆਹ ਦੇਖੋ ਜੀ, ਸਾਰੇ ਪੇਚ, ਸਾਰਾ ਸਮਾਨ, ਰਿਪੇਅਰ ਦੀ ਪੂਰੀ ਵਰਕਸ਼ਾਪ ਲਗਾਈ ਹੋਈ ਹੈ।
सब सब रिपेयर, नया सामान नहीं है, पूरा रिपेयर करते हैं।
ਹੂੰ
पुराने को पुराने को नया बनाते हैं, नया बना देते हैं।
पुराने को नया बना देते, बिल्कुल नया बनाते।
हाँ हाँ, मैं पैसे पहले फाइनल करता हूँ, तब काम करता हूँ।
पैसे पूसे वाजिब लेते हो? ਅੱਛਾ, ਆਹ ਦੇਖੋ ਜੀ, ਪਹਿਲਾਂ ਪੈਸੇ ਫਾਈਨਲ ਕੀਤੇ ਜਾਣਗੇ, ਫੇਰ ਕੰਮ ਕੀਤਾ ਜਾਏਗਾ ਜੀ।
हाँ।
ਰੋਪੜ ਵਾਸੀਓ ਜੀ, ਤੁਹਾਡੇ ਲਈ ਵੀਡੀਓ ਖਾਸ ਸ਼ੂਟ ਕੀਤਾ ਹੈ। ਜੇਕਰ